ਨਮਸਕਾਰ ਦਰਸ਼ਕੋ, ਤੁਸੀਂ ਵੇਖ ਰਹੇ ਹੋ Amritsar Prime News ਤੇ ਅੱਜ ਅਸੀਂ ਆ ਪਹੁੰਚੇ ਹਾਂ ਰਣਜੀਤ ਐਵੇਨਿਊ D block ਦੇ ਵਿੱਚ ਗਰੀਨਲੈਂਡ ਇਮੀਗ੍ਰੇਸ਼ਨ ਤੇ ਅੱਜ ਅਸੀਂ ਗੱਲ ਕਰੂੰਗੇ ਡਾਕਟਰ ਗੁਰਜੀਤ ਨਾਲ, ਜਿਹੜੇ ਵੀਜ਼ਾ ਐਕਸਪਰਟ ਨੇ ਤੇ ਗਰੀਨਲੈਂਡ ਇਮੀਗ੍ਰੇਸ਼ਨ ਦੇ ਵਿੱਚ ਕੰਮ ਵੀ ਕਰਦੇ ਨੇ। ਸਤਿ ਸ਼੍ਰੀ ਅਕਾਲ ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਦਰਸ਼ਕਾਂ ਨੂੰ ਦੱਸੋ ਆਪਣੇ ਇਮੀਗ੍ਰੇਸ਼ਨ ਸੈਂਟਰ ਬਾਰੇ।
Thank you ma'am. ਮੈਂ ਹਾਂ ਡਾਕਟਰ ਗੁਰਜੀਤ ਤੇ ਮੈਂ ਗੱਲ ਕਰ ਰਹੀ ਹਾਂ ਗਰੀਨਲੈਂਡ ਇਮੀਗ੍ਰੇਸ਼ਨ ਅੰਮ੍ਰਿਤਸਰ ਤੋਂ। ਇਹ ਬ੍ਰਾਂਚ ਅਸੀਂ ਰੀਸੈਂਟਲੀ ਓਪਨ ਕੀਤੀ ਹੈ। Previous head office is there in Batala ਔਰ ਗਰੀਨਲੈਂਡ ਇਮੀਗ੍ਰੇਸ਼ਨ ਐਕਸਪਰਟ ਹੈ ਜਰਮਨ ਸਟੱਡੀ ਵੀਜ਼ਾਸ ਦੇ ਲਈ these days, ਕਿਉਂਕਿ ਜਰਮਨ ਇੱਕ ਪਹਿਲੀ ਪਸੰਦ ਸਾਰੇ ਪੰਜਾਬ ਦੇ ਸਟੂਡੈਂਟਸ ਦੀ ਬਣ ਚੁੱਕਿਆ ਹੈ ਆਫਟਰ ਕੈਨੇਡਾ।
ਤੇ ਵੀਜ਼ਾ ਦੀ ਗੱਲ ਕਰੀਏ ਤੇ ਜਰਮਨ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਜਰਮਨ ਕੰਟਰੀ ਦੇ ਵੀਜ਼ਾ ਸਭ ਤੋਂ ਜ਼ਿਆਦਾ ਲਗਵਾਉਂਦੇ ਹੋ, ਤੇ ਪਹਿਲਾਂ ਲੋਕੀ ਜਿਹੜੇ ਸੀ ਕੈਨੇਡਾ, ਆਸਟ੍ਰੇਲੀਆ ਜਾਂ ਫਿਰ ਹੋਰ ਯੂਰਪ ਕੰਟਰੀਜ਼ ਦੇ ਵੱਲ ਜ਼ਿਆਦਾ ਝੁਕਾਵ ਸੀ, ਪਰ ਹੁਣ ਜਿਹੜਾ ਝੁਕਾਵ ਹੈ ਉਹ ਜਰਮਨ ਕੰਟਰੀ ਦੇ ਵਿੱਚ ਜ਼ਿਆਦਾ ਵੇਖਣ ਨੂੰ ਮਿਲਦਾ
ਜੀ ਮੈਮ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ, ਕਿਉਂਕਿ ਕੈਨੇਡਾ ਦੇ ਵਿੱਚ ਥੋੜਾ ਜਿਹਾ ਆਪਾਂ ਨੂੰ ਦੇਖਿਆ ਗਿਆ ਜਿਵੇਂ ਕੈਂਡੀਡੇਟਸ ਬਹੁਤ ਜ਼ਿਆਦਾ ਚਲੇ ਗਏ ਔਰ ਅਨਇੰਪਲੋਇਮੈਂਟ ਰੇਟ ਉੱਥੇ ਵੱਧ ਗਿਆ, ਜਿਹਦੇ ਕਰਕੇ ਪੇਰੈਂਟਸ ਜਿਹੜੇ ਨੇ ਉਹ ਇੰਨਾ ਜ਼ਿਆਦਾ ਖਰਚਾ ਇੱਥੋਂ ਭੇਜਣਾ ਹੁਣ ਕੈਂਡੀਡੇਟਸ ਨੂੰ ਅਫੋਰਡ ਨਹੀਂ ਕਰਦੇ ਤੇ ਉਹਨਾਂ ਨੂੰ ਖਰਚਾ ਇੰਨਾ ਜ਼ਿਆਦਾ ਅਫੋਰਡ ਨਹੀਂ ਕਰ ਪਾ ਰਹੇ, ਕਿਉਂਕਿ ਇੱਥੋਂ ਪਹਿਲਾਂ ਹੀ ਆਪਾਂ ਬਹੁਤ ਜ਼ਿਆਦਾ ਖਰਚਾ ਕਰਕੇ ਇੱਕ ਬੱਚੇ ਨੂੰ ਬਾਹਰ ਭੇਜਦੇ ਹਾਂ। ਉੱਥੇ ਜਾ ਕੇ ਫਿਰ ਜਦੋਂ ਕੰਮ ਦੀ ਦਿੱਕਤ ਆਉਂਦੀ ਹੈ ਤੇ ਪੇਰੈਂਟਸ ਅਗਲੇ ਸਾਲ ਦੀ ਫੀਸ ਜਾਂ ਹੋਰ ਖਰਚੇ ਉਹਨਾਂ ਦੇ ਲਈ ਅਫੋਰਡ ਕਰਨਾ ਪੇਰੈਂਟਸ ਲਈ ਥੋੜਾ ਮੁਸ਼ਕਿਲ ਹੋ ਜਾਂਦਾ ਹੈ, ਜਿਹਦੇ ਕਰਕੇ ਜਰਮਨ ਕਹਿ ਸਕਦੇ ਹਾਂ ਕਿ ਇੱਕ ਨਵੀਂ ਉੱਭਰਦੀ ਹੋਈ ਇੱਕ ਪ੍ਰੈਫਰਡ ਡੈਸਟੀਨੇਸ਼ਨ ਬਣੀ ਹੈ ਪੰਜਾਬ ਦੇ ਸਟੂਡੈਂਟਸ ਦੇ ਲਈ ਔਰ ਜਿੱਥੇ ਕਿ ਕੰਮ ਦੀਆਂ ਓਪਰਚੁਨਿਟੀਜ਼ ਬਹੁਤ ਹੀ ਚੰਗੀਆਂ ਨੇ, ਖਰਚਾ ਵੀ ਕੋਈ ਪੜਨ ਜਾਣ ਦਾ ਬਹੁਤ ਜ਼ਿਆਦਾ ਨਹੀਂ ਹੈ ਔਰ ਜਿਹੜੀ ਸਟੱਡੀਜ਼ ਹੈ ਉਹ ਵੀ ਬੜੀ ਨੋਮੀਨਲ ਜੇ ਇਅਰਸ ਦੀ ਹੈ ਕਿ ਜਿਹਦੇ ਵਿੱਚ ਬੱਚੇ ਆਪਣੀ ਸਟੱਡੀ ਮੈਮ ਜਿਵੇਂ 3 ਤੋਂ 4 ਸਾਲ ਦੇ ਵਿੱਚ ਕੰਪਲੀਟ ਕਰ ਲੈਂਦੇ ਨੇ।
ਠੀਕ ਹੈ ਜੀ। ਤੇ ਜੇ ਕੁਆਲੀਫਿਕੇਸ਼ਨਸ ਦੀ ਗੱਲ ਕੀਤੀ ਜਾਵੇ ਕਿ ਕਿਹੜੇ ਕੁਆਲੀਫਿਕੇਸ਼ਨ ਬੱਚਿਆਂ ਨੂੰ ਪਲੱਸ 2 ਕਰਕੇ ਜਾਂ ਫਿਰ ਗ੍ਰੈਜੂਏਸ਼ਨ ਕਰਕੇ ਜਾਣ ਦੀ ਲੋੜ ਹੈ?
ਜੀ ਮੈਮ, ਬੱਚੇ ਮੈਮ ਪਲੱਸ 2 ਕਰਕੇ ਵੀ ਜਾ ਸਕਦੇ ਨੇ ਔਰ ਗ੍ਰੈਜੂਏਟਸ ਵੀ ਜਾ ਸਕਦੇ ਨੇ। ਪਲੱਸ 2 ਤੋਂ ਬਾਅਦ ਉਹਨਾਂ ਨੂੰ ਬੈਚਲਰਸ ਦੇ ਵਿੱਚ ਸਟੱਡੀ ਮਿਲਦੀ ਹੈ ਔਰ ਜਿਨ੍ਹਾਂ ਨੇ ਬੈਚਲਰਸ ਇੰਡੀਆ ਦੇ ਵਿੱਚ ਕੀਤੀ ਹੋਈ ਹੈ, ਉਹ ਬੱਚੇ ਮਾਸਟਰਸ ਪ੍ਰੋਗਰਾਮ ਦੇ ਲਈ ਅੱਗੇ ਚਲੇ ਜਾਂਦੇ ਨੇ। ਮਾਸਟਰਸ ਫਰਦਰ ਡਿਪੈਂਡ ਕਰਦਾ, ਬੱਚਾ 1.5 ਸਾਲ ਦੀ ਲੈ ਸਕਦਾ ਹੈ, 2 ਸਾਲ ਦੀ ਵੀ ਲੈ ਸਕਦਾ ਹੈ।
ਬਹੁਤ ਵਧੀਆ। ਤੇ ਜੇ ਗੱਲ ਕਰੀਏ ਲੈਂਗੁਏਜ ਬੈਰੀਅਰ ਦੀ, ਕਿਉਂਕਿ ਜਰਮਨ ਦੇ ਵਿੱਚ ਜ਼ਿਆਦਾ ਡੱਚ ਚੱਲਦੀ ਹੈ ਜਾਂ ਫਿਰ ਜਰਮਨ ਚੱਲਦੀ ਹੈ, ਇੰਪਲੋਇਮੈਂਟ ਰੇਟ ਵੀ ਲੈਂਗੁਏਜ ਦੇ ਆਧਾਰ ਤੇ ਜ਼ਿਆਦਾ ਹੁੰਦਾ ਹੈ, ਤੇ ਉਹਦੇ ਵਿੱਚ ਕੀ ਕਹੋਗੇ ਕਿ ਉਹਦੇ ਨਾਲ ਆਈਲਟਸ ਦੀ ਕਰਨੀ ਪਏਗੀ ਜਾਂ ਫਿਰ ਕੋਈ ਹੋਰ language?
ਮੈਮ, ਸਿੰਸ Last year ਤੋਂ ਪੰਜਾਬੀ ਕੈਂਡੀਡੇਟ ਸਾਡੇ ਇੰਡੀਅਨਸ ਵੀ all over India, German in fact ਕਾਫੀ ਇੱਕ ਪ੍ਰੈਫਰਡ ਡੈਸਟੀਨੇਸ਼ਨ ਬਣ ਚੁੱਕਿਆ ਹੈ ਪਲੱਸ 2 ਦੇ ਕੈਂਡੀਡੇਟਸ ਦੇ ਲਈ ਵੀ ਔਰ ਗ੍ਰੈਜੂਏਟਸ ਦੇ ਲਈ ਵੀ। ਔਰ language barrier as it is ਕੋਈ ਬੱਚਿਆਂ ਨੂੰ ਨਹੀਂ ਤੰਗ ਕਰ ਰਿਹਾ, ਕਿਉਂਕਿ ਉੱਥੇ ਪੰਜਾਬੀ ਸਾਡੇ ਜਿਹੜੇ ਬੱਚੇ ਨੇ ਪੰਜਾਬ ਦੇ ਵਾਸਤੇ, ਕਿਉਂਕਿ ਆਪਾਂ ਪੰਜਾਬ ਤੋਂ ਹੀ ਗੱਲ ਕਰ ਰਹੇ ਹਾਂ ਤੇ ਮੈਂ ਇੱਕ ਪੰਜਾਬ ਦੇ ਬਾਰੇ ਹੀ ਜ਼ਿਆਦਾ ਐਗਜ਼ਾਮਪਲ ਖਾਸ ਦਊਂਗੀ, ਤੇ ਪੰਜਾਬੀ ਕੈਂਡੀਡੇਟਸ ਬਹੁਤ ਜ਼ਿਆਦਾ ਨੇ, ਜਿਹਦੇ ਕਰਕੇ ਬੱਚਿਆਂ ਦੇ ਵਿੱਚ ਆਪਸ ਦੇ ਵਿੱਚ ਜਾਂ ਕੋਈ EMPLOYERS ਵੀ ਨੇ ਜਿਹੜੇ ਉੱਥੇ ਪੰਜਾਬੀ ਕਾਫੀ ਨੇ ਔਰ ਲੈਂਗੁਏਜ ਬੈਰੀਅਰ ਬੱਚਿਆਂ ਨੂੰ ਤੰਗ ਨਹੀਂ ਕਰਦੀ। ਸੈਕੰਡਲੀ, ਯੂਨੀਵਰਸਿਟੀਜ਼ ਨੇ ਜਿਹੜੀਆਂ ਉਹ ਰੈਗੂਲਰ ਉਹਨਾਂ ਦੇ ਜਿਹੜੇ ਰੈਗੂਲਰ ਟਾਈਮ ਟੇਬਲਸ ਨੇ, ਉਹਨਾਂ ਦੇ ਵਿੱਚ ਵੀ ਜਰਮਨ ਲੈਂਗੁਏਜ ਇਨਕਲੂਡਡ ਹੈ। ਉਹਨਾਂ ਦੀ ਪ੍ਰੋਪਰ ਕਲਾਸ ਵੀ ਯੂਨੀਵਰਸਿਟੀਜ਼ ਉਹਨਾਂ ਨੂੰ ਜਰਮਨ ਲੈਂਗੁਏਜ ਦੀ ਉੱਥੇ ਦਿੰਦੀਆਂ ਨੇ।
ਔਰ ਜਿਵੇਂ ਜਿਵੇਂ ਬੱਚੇ ਉੱਥੇ ਪਹੁੰਚਦੇ ਨੇ ਮੈਮ, ਜਿਵੇਂ ਬੋਲਦੇ ਨੇ, ਔਰ ਤੁਹਾਨੂੰ ਪਤਾ ਹੀ ਹੈ, once we start speaking something ਤੇ ਆਪਾਂ ਉਹਨੂੰ ਸਿੱਖ ਹੀ ਜਾਂਦੇ ਹਾਂ। ਤੇ ਇਹ ਲੈਂਗੁਏਜ ਬੈਰੀਅਰ ਦੀ ਜਿਹੜੀ ਦਿੱਕਤ ਹੈ, ਉਹ ਬੱਚਿਆਂ ਨੂੰ ਮਤਲਬ ਕਾਫੀ ਹੁਣ ਪਰੇਸ਼ਾਨੀ ਨਹੀਂ ਦਿੰਦੀ, ਕਿਉਂਕਿ ਪੰਜਾਬੀ ਵੀ ਆਪਣੇ ਭਾਈ ਭੈਣ ਉੱਥੇ ਬਹੁਤ ਨੇ ਔਰ ਬੱਚੇ ਆਪਸ 'ਚ ਬੋਲ ਕੇ ਵੀ ਜਾਂ ਯੂਨੀਵਰਸਿਟੀਜ਼ ਦੇ ਵਿੱਚ ਵੀ ਜਾਂ ਪ੍ਰੋਫੈਸਰਸ ਦੇ ਨਾਲ ਵੀ ਜਦੋਂ ਇੰਟਰੈਕਟ ਕਰਦੇ ਨੇ, ਔਰ ਕਿਤੇ ਨਾ ਕਿਤੇ ਬੱਚੇ ਬਹੁਤ ਵਧੀਆ ਤਰੀਕੇ ਨਾਲ ਉਹ ਲੈਂਗੁਏਜ ਸਿੱਖ ਰਹੇ ਨੇ।
ਤੇ ਜੇ ਗੱਲ ਕਰੀਏ ਫੀਸ ਦੇ ਬਾਰੇ ਕਿ ਜਰਮਨੀ ਜਾਣ ਲਈ ਉਧਰ ਦੀ ਫੀਸ ਕੀ ਖਰਚਾ ਰਹੂਗਾ?
ਖਰਚਾ ਮੈਮ ਬੇਸਿਕਲੀ ਬਹੁਤ ਜ਼ਿਆਦਾ ਤਾਂ ਨਹੀਂ ਹੈ। ਇੱਥੋਂ ਇੱਕ ਵਾਰੀ ਇਨਵੈਸਟਮੈਂਟ ਤਾਂ ਹੈ, ਇੱਕ ਬਲੌਕਡ ਅਕਾਊਂਟ ਦੀ ਅਮਾਉਂਟ ਜ਼ਰੂਰ ਹੈ ਜਿਹੜੀ ਆਪਾਂ ਇੱਥੋਂ ਪੇ ਕਰਦੇ ਹਾਂ, ਬਟ that is ਉੱਥੇ ਰਿਫੰਡੇਬਲ ਹੈ ਉਹ ਅਮਾਉਂਟ ਜਾ ਕੇ। ਤਕਰੀਬਨ 11,904 ਯੂਰੋਜ਼ ਇੱਕ ਖਾਸ ਖਰਚਾ ਹੈ ਇੱਥੋਂ ਬਲੌਕਡ ਅਕਾਊਂਟ the, but that is temporarily blocked. ਜਦੋਂ ਬੱਚਾ ਜਰਮਨ ਚਲਾ ਜਾਂਦਾ ਹੈ, ਉਹਨੂੰ ਉਹ ਪੈਸੇ ਮੰਥਲੀ ਬੇਸਿਸ ਤੇ ਰਿਫੰਡ ਹੋ ਜਾਂਦੇ ਨੇ ਸਾਰੇ। ਉਹ ਇੱਕ ਤਰ੍ਹਾਂ ਦਾ ਬੱਚੇ ਦਾ ਸੇਵਿੰਗਸ ਅਕਾਊਂਟ ਹੀ ਹੈ। ਔਰ ਦੂਸਰੀ ਸਾਈਡ ਇੱਕ ਮੇਜਰ ਖਰਚਾ ਹੈ ਯੂਨੀਵਰਸਿਟੀ ਦੀ ਫੀਸ ਦਾ। ਯੂਨੀਵਰਸਿਟੀ ਦੀ ਫੀਸ 5 ਲੱਖ ਔਨਵਰਡਸ ਸ਼ੁਰੂ ਹੋ ਜਾਂਦੀ ਹੈ ਔਰ ਮੈਕਸਿਮਮ ਤੇ ਫਿਰ ਮੈਮ ਕੋਈ ਲਿਮਿਟ ਹੀ ਨਹੀਂ ਹੈ। ਆਪਾਂ ਕਿਹੜੀ ਯੂਨੀਵਰਸਿਟੀ, ਵੱਡੀ ਤੋਂ ਵੱਡੀ ਯੂਨੀਵਰਸਿਟੀ 20 ਲੱਖ ਤੱਕ ਵੀ ਫੀਸ ਚਲੀ ਜਾਂਦੀ ਹੈ। ਉਹ choice is all dependent upon the candidate ਕਿ ਆਪਾਂ ਕਿਹੜੀ ਯੂਨੀਵਰਸਿਟੀ ਉੱਥੇ ਚੂਜ਼ ਕਰਦੇ ਹਾਂ। ਬੇਸਿਕਲੀ ਫੀਸ ਕਹਿ ਸਕਦੇ ਆ ਕਿ ਆਪਾਂ it begins from 5 lakh annual. ਤੇ ਮੈਮ ਇੱਕ ਪਾਥਵੇ ਹੋਰ ਵੀ ਹੈਗਾ, ਜੇ ਆਪਾਂ ਫ੍ਰੀ ਆਫ ਕਾਸਟ we study ਹੈ ਜਰਮਨ ਦੇ ਵਿੱਚ। ਬੇਸਿਕਲੀ ਪਬਲਿਕ ਯੂਨੀਵਰਸਿਟੀਜ਼ ਉੱਥੇ ਹੈਗੀਆਂ ਨੇ ਜਿਨ੍ਹਾਂ ਦੀ ਕੋਈ ਵੀ ਫੀਸ ਸਟਰਕਚਰ ਨਹੀਂ ਹੈ ਔਰ ਕੈਂਡੀਡੇਟਸ ਨੂੰ ਆਪਸ਼ਨ ਮਿਲਦੀ ਹੈ, ਉੱਥੇ ਫ੍ਰੀ ਦੇ ਵਿੱਚ ਵੀ ਪੜ੍ਹ ਸਕਦੇ ਨੇ, ਬਟ ਉਹਦਾ ਇੱਕ ਕੰਡੀਸ਼ਨ ਹੈ ਕਿ ਆਪਾਂ ਨੂੰ ਇੱਥੋਂ ਇੱਕ ਜਰਮਨ ਲੈਂਗੁਏਜ ਦਾ ਟੈਸਟ ਪਾਸ ਕਰਕੇ ਜਾਣਾ ਪੈਂਦਾ ਹੈ ਤੇ ਉੱਥੇ ਫਿਰ ਫ੍ਰੀ ਸਟੱਡੀਜ਼ ਵੀ ਬੱਚਿਆਂ ਵਾਸਤੇ ਹੈਗੀ ਹੈ। ਇਸ ਚੀਜ਼ ਦੇ ਲਈ ਵੀ ਬੱਚੇ ਬਹੁਤ ਜ਼ਿਆਦਾ ਅਟਰੈਕਟ ਹੋ ਰਹੇ ਆ, ਜਿਹਦੇ ਕਰਕੇ ਜਰਮਨੀ ਇੱਕ ਪ੍ਰੈਫਰਡ ਡੈਸਟੀਨੇਸ਼ਨ ਬਣ ਰਿਹਾ ਹੈ ਔਰ ਇਨਫੈਕਟ ਬਣ ਚੁੱਕਿਆ ਹੈ ਕੈਂਡੀਡੇਟਸ ਦੇ ਵਿੱਚ।
ਬਿਲਕੁਲ ਸਹੀ। ਤੇ ਜੇ ਮੇਰਾ ਆਖਰੀ ਸਵਾਲ ਤੁਹਾਡੇ ਨਾਲ ਇਹ ਹੋਊਗਾ ਕਿ ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਕਿ ਪੰਜਾਬ ਦੇ ਵਿੱਚ ਨਹੀਂ, ਪੂਰੇ ਆਲ ਓਵਰ ਕੰਟਰੀ ਦੇ ਵਿੱਚ ਬਹੁਤ ਜ਼ਿਆਦਾ ਫਰਾਡ ਵੇਖੇ ਜਾਂਦੇ ਆ ਵੀਜ਼ੇ ਨੂੰ ਲੈ ਕੇ। ਬੱਚੇ ਬਹੁਤ ਜ਼ਿਆਦਾ ਪਰੇਸ਼ਾਨ ਹੁੰਦੇ ਆ, ਹੋਰ ਡੰਕੀ ਰੂਟ ਅਪਣਾਉਂਦੇ ਆ ਕਿ ਪਤਾ ਨਹੀਂ ਕਿਹੜੀ ਕਿਹੜੀਆਂ ਚੀਜ਼ਾਂ ਅਸੀਂ ਕਾਫੀ ਟਾਈਮ ਦੇ ਵਿੱਚ ਵੇਖਣ ਨੂੰ ਮਿਲੀਆਂ ਹੈ, ਸਪੈਸ਼ਲੀ ਪੰਜਾਬ ਦੇ ਲੋਕਾਂ ਨੂੰ। ਤੇ ਉਹਦੇ ਵਿੱਚ ਤੁਸੀਂ ਕੀ ਗਾਰੰਟੀ ਜਾਂ ਫਿਰ ਕੀ ਆਪਣੀ ਖਾਸੀਅਤ ਲੋਕਾਂ ਤੱਕ ਪਹੁੰਚਾਉਣਾ?
ਮੈਮ, ਬੇਸਿਕਲੀ ਸਾਡਾ ਗਰੀਨਲੈਂਡ ਇਮੀਗ੍ਰੇਸ਼ਨ ਜੋ ਹੈ, ਜਿੰਨੀਆਂ ਵੀ ਬ੍ਰਾਂਚਸ ਸਾਡੀਆਂ ਹੈਗੀਆਂ ਨੇ, we are primarily dealing with study visas ਔਰ ਸਟੱਡੀ ਵੀਜ਼ਾ ਦਾ ਬਹੁਤ ਹੀ ਟਰਾਂਸਪੇਰੈਂਟ ਪ੍ਰੋਸੈਸ ਹੈ, ਕਿਉਂਕਿ ਜਿਹੜੀ ਫੀਸ ਹੈ ਉਹ ਕੈਂਡੀਡੇਟ ਦੇ ਅਕਾਊਂਟ ਵਿੱਚੋਂ ਹੀ ਯੂਨੀਵਰਸਿਟੀ ਨੂੰ ਟ੍ਰਾਂਸਫਰ ਹੁੰਦੀ ਹੈ directly. That is not transferred to any of the accounts of our immigration ਜਾਂ ਸਾਡੀ ਕੋਈ ਕੰਸਲਟੈਂਸੀ ਨੂੰ ਆਪਾਂ ਕੋਈ ਵੀ ਫੀਸ ਟ੍ਰਾਂਸਫਰ ਨਹੀਂ ਕਰਦੇ। It gets directly transferred to the university. ਔਰ ਜਿਹੜਾ ਬਲੌਕ ਅਕਾਊਂਟ ਵੀ ਹੈ, ਉਹ ਇੱਕ ਸੇਵਿੰਗਸ ਅਕਾਊਂਟ ਹੈ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਹੈ, ਕਿਉਂਕਿ ਉਹ ਬੱਚੇ ਦੇ ਨਾਮ ਤੇ ਹੀ ਅਕਾਊਂਟ ਖੁੱਲਦਾ ਹੈ ਔਰ ਇੱਥੋਂ ਬੱਚੇ ਦੇ ਅਕਾਊਂਟ ਚੋਂ ਹੀ ਡਾਇਰੈਕਟਲੀ ਪੇਮੈਂਟ ਜਰਮਨ ਦੇ ਅਕਾਊਂਟ ਦੇ ਵਿੱਚ, ਐਕਸਪੈਟਰੀਓ ਜਾਂ ਫਿੰਟੀਬਾ ਦੇ ਵਿੱਚ ਟ੍ਰਾਂਸਫਰ ਹੋ ਜਾਂਦੀ ਹੈ। ਇਸ ਕਰਕੇ ਫਰਾਡ ਦੇ ਆਲਮੋਸਟ ਕਹਿ ਸਕਦੇ ਹਾਂ ਕਿ they are next to zero, negligible chances ਨੇ ਫਰਾਡ ਦੇ। ਵੈਸੇ ਵੀ ਗਰੀਨਲੈਂਡ ਇਮੀਗ੍ਰੇਸ਼ਨ ਮੈਮ ਆਪਾਂ ਕੋਸ਼ਿਸ਼ ਸਾਡੀ ਪੂਰੀ ਰਹਿੰਦੀ ਹੈ ਕਿ ਆਪਾਂ ਫੁੱਲੀ ਟਰਾਂਸਪੇਰੈਂਟ ਪ੍ਰੋਸੈਸ ਕਰੀਏ, ਜਿਹਦੇ ਕਰਕੇ ਇੱਕ ਪੇਰੈਂਟਸ ਦੇ ਵਿੱਚ ਜਾਂ ਜਿਵੇਂ ਕਹਿ ਸਕਦੇ ਹਾਂ ਜਿਹਦੇ ਵਿੱਚ ਕੈਂਡੀਡੇਟਸ ਦੇ ਵਿੱਚ ਜਾਂ ਪੰਜਾਬ ਦੇ ਵਿੱਚ ਸਾਡਾ ਇੱਕ ਚੰਗਾ ਨਾਮ ਹੀ ਟਰੈਵਲ ਕਰੇ ਔਰ Our process is very transparent. We do not charge anything extra ਜਾਂ ਫੀਸ ਨੂੰ ਲੈ ਕੇ, ਬਲੌਕ ਅਕਾਊਂਟ ਨੂੰ ਲੈ ਕੇ ਸਾਡਾ ਸਾਰਾ ਹੀ ਪ੍ਰੋਸੈਸ ਬਹੁਤ ਜ਼ਿਆਦਾ ਟਰਾਂਸਪੇਰੈਂਟ ਹੈ। ਸੋ ਇਸ ਕਰਕੇ ਫਰਾਡ ਦਾ chances, they are next to zero ਜਾਂ ਨੈਗਲੀਜੀਬਲ। ਜਿਹੜੀ ਇਹ ਸਾਡੀ ਕੋਈ ਕੰਸਲਟੈਂਸੀ ਦੇ ਜਿਹੜੇ ਇੱਕ ਫਾਈਲਿੰਗ ਦੇ ਜਿਹੜੇ ਜੋ ਚਾਰਜੇਸ ਨੇ, ਜੋ ਆਪਾਂ ਪ੍ਰੋਡਕਟ ਦੇ ਰਹੇ ਹਾਂ ਤੇ ਜੋ ਮਿਹਨਤ ਸਾਡਾ ਸਟਾਫ ਕਰਦਾ ਹੈ, ਜੋ ਸਾਡੇ ਆਫਿਸ ਦੇ ਖਰਚੇ ਨੇ, ਉਹਦੇ ਰਿਲੇਟਡ ਇੱਕ ਕੰਸਲਟੈਂਸੀ ਫੀਸ ਜ਼ਰੂਰ ਆਪਾਂ ਚਾਰਜ ਕਰਦੇ ਹਾਂ, but that is all the fees is paid after visa. ਉਹ ਆਪਾਂ ਵੀਜ਼ਾ ਲੱਗਣ ਤੋਂ ਬਾਅਦ ਹੀ ਕੈਂਡੀਡੇਟ ਕੋਲੋਂ ਚਾਰਜ ਕਰਦੇ ਹਾਂ, ਇਨੀਸ਼ੀਅਲੀ ਉਹਦੇ ਕੋਲੋਂ ਕੋਈ ਵੀ ਚਾਰਜੇਸ ਨਹੀਂ ਲਏ ਜਾਂਦੇ।
ਤੇ ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਜਰਮਨ ਦੇ ਵੀਜ਼ੇ ਲਗਵਾਉਂਦੇ ਹੋ, ਤੇ ਹੋਰ ਕਿਹੜੀਆਂ ਕਿਹੜੀਆਂ ਹੋਰ ਕੰਟਰੀਜ਼ ਦੇ ਤੁਸੀਂ ਵੀਜ਼ਾ ਦਿਲਾਉਣ
ਮੈਮ, ਸਾਡੀ ਐਪਲੀਕੇਸ਼ਨ ਤੋਂ ਆਲਮੋਸਟ ਆਪਾਂ ਸਾਰੇ ਕੰਟਰੀਜ਼ ਦੀ ਹੀ ਕਰਦੇ ਹਾਂ, just like Australia, UK, Canada, USA, ਉਹ ਸਾਰੀਆਂ ਕੰਟਰੀਜ਼ ਹੈਗੀਆਂ ਹੀ ਆ ਸਾਡੇ ਕੋਲ।